ਫਗਵਾੜਾ ਦੇ ਨਜ਼ਦੀਕੀ ਪਿੰਡ ਵਿਖੇ ਗੋਲੀ ਲੱਗਣ ਨਾਲ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਨੌਜਵਾਨ ਦੀ ਪਛਾਣ ਰਵੀ ਪੁੱਤਰ ਹੰਸਰਾਜ, ਉਮਰ 25 ਸਾਲ, ਵਾਸੀ ਪਿੰਡ ਜਗਪਾਲਪੁਰ ਵਜੋਂ ਹੋਈ। ਸੂਚਨਾ ਮਿਲਦੇ ਸਾਰ ਹੀ ਐਸਪੀ ਫਗਵਾੜਾ ਰੁਪਿੰਦਰ ਕੌਰ ਪੱਟੀ, ਐਸਐਚਓ ਥਾਣਾ ਸਿਟੀ ਜਤਿੰਦਰ ਕੁਮਾਰ ਅਤੇ ਸੀਆਈਏ ਇੰਚਾਰਜ ਵਿਸ਼ਮਨ ਸਿੰਘ ਸਾਹੀ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜੇ। ਜਾਣਕਾਰੀ ਅਨੁਸਾਰ ਰਵੀ, ਜਿਸ ਦੀ ਪਿੰਡ ਜਗਪਾਲਪੁਰ ਵਿਖੇ ਟਰੈਕਟਰ ਵਰਕਸ਼ਾਪ ਹੈ, ਆਪਣੇ ਇੱਕ ਦੋਸਤ ਨਾਲ ਪਿੰਡ ਉੱਚਾ ਵਿਖੇ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਸੀ ਤਾਂ ਪਿੰਡ ਦੁੱਗਾ ਬੇਈ ਕੋਲ ਰੁਕ ਕੇ ਵਾਸ਼ਰੂਮ ਕਰਨ ਲੱਗਾ ਤਾਂ ਮੋਟਰਸਾਈਕਲ ਸਵਾਰ ਅਣਪਛਾਤੇ ਦੋ ਨੌਜਵਾਨ ਵੱਲੋਂ ਉਸ ਤੇ ਗੋਲੀ ਮਾਰ ਦਿੱਤੀ, ਜੋ ਕਿ ਉਸ ਦੀ ਖੱਬੀ ਲੱਤ ਵਿੱਚ ਲੱਗੀ ਅਤੇ ਉਕਤ ਨੌਜਵਾਨ ਮੌਕੇ ਤੇ ਫਰਾਰ ਹੋ ਗਏ। ਪੁਲਿਸ ਵੱਲੋਂ ਮਾਮਲੇ ਸੰਬੰਧੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਫਗਵਾੜਾ ਤੋਂ Doaba Media 18 ਲਈ ਵਿਕਾਸ ਮਣੀ ਦੀ ਰਿਪੋਰਟ।
ਕੀ ਮਾਮਲਾ ਜ਼ਖਮੀ ਆਇਆ ਵਿਅਕਤੀ?
ਇੱਥੇ ਜਿਹੜਾ ਵਿਕਟਿਮ ਹੈ, ਇਹਦਾ ਨਾਮ ਰਵੀ ਹੈ। ਇਹਦੇ ਨਾਲ ਇਹਦਾ ਦੋਸਤ ਸੀਗਾ ਪ੍ਰਭਜੋਤ, ਜਗਪਾਲਪੁਰ ਦੇ ਰਹਿਣ ਵਾਲੇ ਨੇ। ਇਹ ਉੱਚਾ ਪਿੰਡ ਜਾ ਰਹੇ ਸੀਗੇ ਔਰ ਔਨ the ਵੇ ਉੱਚਾ ਪਿੰਡ ਔਰ ਦੁੱਗਾ ਦੇ ਵਿੱਚ ਕਿਤੇ, ਕਹਿੰਦਾ ਸੀ, ਹਜੇ ਅਸੀਂ ਜਿਹੜਾ ਸਪੌਟ ਹੈ ਉਹ ਵੈਰੀਫਾਈ ਕਰਨਾ ਹੈ। ਇਹ ਕਹਿੰਦਾ ਜੀ ਕਿ ਅਸੀਂ ਬਾਈਕ ਤੇ ਸੀਗੇ ਔਰ ਦੋ ਲੜਕੇ ਆਏ ਔਰ ਉਹਨਾਂ ਨੇ ਗੋਲੀ ਚਲਾਈ, ਇਹਦੇ ਪੱਟ 'ਚ ਲੱਗੀ ਹੈ। ਲੜਕਾ ਸਟੇਬਲ ਹੈ, ਪਰ ਅਸੀਂ ਆਪਣੀ ਟੀਮਸ ਡਿਪਿਊਟ ਕਰ ਦਿੱਤੀਆਂ ਨੇ, ਮੌਕਾ ਦੇਖਣ ਜਾ ਰਹੀਆਂ ਨੇ ਔਰ ਜਲਦ ਅਸੀਂ ਇਹਦੇ ਤੇ ਤੁਹਾਨੂੰ ਦੱਸਦੇ ਹਾਂ ਕਿ what is our.
Ma'am, ਨੌਜਵਾਨ ਨੇ ਦੱਸਿਆ ਵੀ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਇੱਕ ਲੱਗੀ ਹੈ ਜੀ, ਹੀ ਸਟੇਬਲ, ਪਰ ਫਿਰ ਵੀ ਇਹਨੂੰ ਜਲੰਧਰ ਰੈਫਰ ਕਰ ਰਹੇ ਨੇ। ਬੋਲ ਰਿਹਾ ਹੈਗਾ, ਦੱਸ ਰਿਹਾ ਹੈਗਾ, ਪਰ ਕੋਈ ਵਜ੍ਹਾ ਰੰਜਿਸ਼ ਜਾਂ ਕੋਈ ਲੁੱਟ ਖੋਹ ਨਹੀਂ ਰਿਪੋਰਟ ਹੋਈ ਹੈ, ਨਾ ਹੀ ਇਹਨਾਂ ਨੂੰ ਕੁਝ ਕੋਈ ਗਾਲ ਕੱਢੀ ਜਾਂ ਕੁਛ ਇਹਨੂੰ ਉਹਦੇ ਨਾਲ ਕੋਈ ਹੱਥੋਂ ਪਾਈ ਹੋਈ ਹੈ। ਪਰ ਫਿਰ ਵੀ ਅਸੀਂ ਆਪਣੀ ਟੀਮਸ ਡਿਪਿਊਟ ਕਰ ਰਹੇ ਹਾਂ, ਇਮੀਡੀਏਟਲੀ we will verify ਤੇ।
ਤੇ ਮੈਮ, ਇਹਨੇ ਦੱਸਿਆ ਵੀ ਕਿੰਨੇ ਲੋਕ ਸੀ? ਜਿਹੜੇ ਦੋ ਜਣੇ ਕਾਹਤੇ
ਦੋ ਜਾਣੇ ਸੀ। ਉਹ ਵੀ ਬਾਈਕ ਤੇ ਸੀ, ਇਹ ਵੀ ਦੋ ਜਾਣੇ ਸੀ, ਬਾਈਕ ਤੇ ਸੀ। ਇਹ ਰਸਤੇ 'ਚ ਜੋ ਦੱਸ ਰਿਹਾ ਹੈ ਕਿ ਵਾਸ਼ਰੂਮ ਲਈ ਰੁਕਿਆ ਔਰ ਪਿੱਛੋਂ ਦੋ ਜਣੇ ਆਏ ਹੈ ਔਰ ਇਹਦੇ ਪੱਟ ਤੇ ਗੋਲੀ ਮਾਰੀ।
ਕੁਛ ਮੂੰਹ ਵਗੈਰਾ ਬੰਨੇ ਹੋਏ ਸੀਗੇ ਜਾਂ ਕਿੱਦਾਂ?
ਹਾਂਜੀ।
ਕੁਛ ਮੂੰਹ ਵਗੈਰਾ ਬੰਨੇ ਹੋਏ ਸੀ ਜਾਂ ਵੈਸੇ ਸੀ?
ਹਜੇ ਤੱਕ ਇਹ ਕੋਈ ਆਇਡੈਂਟੀਟੀ ਬਹੁਤਾ ਦੱਸ ਨਹੀਂ ਰਿਹਾ ਹੈਗਾ, ਪਰ ਇਹ ਸ਼ਾਇਦ ਕਹਿ ਰਿਹਾ ਕਿ ਜਿੰਨਾ ਕਿ ਮੈਨੂੰ ਪਤਾ ਲੱਗਿਆ ਸ਼ਾਇਦ ਮੂੰਹ ਬੰਨੇ ਹੋਏ ਸੀਗੇ, ਪਰ ਅਸੀਂ ਅਗੇਨ ਉਹੀ ਗੱਲ ਹੈ, ਵੀ ਆਰ ਡਿਪਿਊਟਿੰਗ ਟੀਮਸ ਤੇ ਇਹਦੇ ਤੇ ਅਸੀਂ ਕਾਰਵਾਈ ਕਰਦੇ।
ਪਤਾ ਲੱਗਾ ਮੈਡਮ ਕਿੰਨੀਆਂ ਗੋਲੀਆਂ ਚੱਲੀਆਂ ਮੌਕੇ ਤੇ ਕੋਈ?
ਹਜੇ ਇਹਦੇ ਹਿਸਾਬ ਨਾਲ ਇੱਕ ਹੀ ਹੈ ਜੀ, ਹਜੇ ਜਸਟ ਆਈ ਹੈ ਤੋ ਵੀ ਮੂਵਡ ਆਵਰ ਟੀਮਸ।
ਮਾਮਲਾ ਜੀ ਹੈ ਜਿਹੜਾ ਇੱਕ ਗੋਲੀ।
ਮੈਂ ਡਾਕਟਰ ਦਰਸ਼ਨ, ਅੱਜ ਮੈਡੀਕਲ ਅਫਸਰ ਤੈਨਾਤ ਹਾਂ ਐਮਰਜੈਂਸੀ ਵਿੱਚ। ਸਾਡੇ ਕੋਲ ਇੱਕ ਕਰੀਬ 7:50 ਵਜੇ ਸ਼ਾਮ ਦੇ ਟਾਈਮ ਤੇ ਰਵੀ ਨਾਮ ਦਾ ਪੇਸ਼ੈਂਟ ਆਇਆ, ਸਨ ਆਫ ਹੰਸਰਾਜ, ਜੋ ਕਿ ਜਗਪਾਲਪੁਰ ਰਹਿਣ ਵਾਲਾ ਹੈ। ਉਹ ਸਾਡੇ ਕੋਲ as history of gun shot wound ਦੇ ਨਾਲ ਪ੍ਰੈਜ਼ੈਂਟ ਕੀਤਾ। ਉਹਦੇ ਥਾਈ ਤੇ ਗਨ ਸ਼ਾਟ ਇੰਜਰੀ ਹੈਗੀ ਹੈ ਤੇ ਪੇਸ਼ੈਂਟ ਇਸ ਵੇਲੇ ਸਟੇਬਲ ਹੈ, ਪਰ ਆਪਾਂ ਉਹਦਾ ਫਰਦਰ ਟ੍ਰੀਟਮੈਂਟ ਲਈ ਆਪਾਂ ਅੱਗੇ ਭੇਜ ਦਾਂਗੇ ਫਰਦਰ ਟ੍ਰੀਟਮੈਂਟ।
ਸਰ, ਕੁਝ ਪਤਾ ਚੱਲਾ ਕੋਈ ਨਾਮ ਵਗੈਰਾ?